ਠਹਿਰ ਜਾ ਤੂੰ। ਕੀ ਵੇਖਣ ਨੀ ਪਿੱਛੇ ਹੈ?
ਇਹੋ ਵੇਖਣ ਨੀ ਪਲਾਟ ਵੱਲ। ਮੈਂ ਕਿਹਾ ਜੇ ਆਪਣੇ ਕੋਲ ਪੈਸੇ ਹੋਣ ਨਾ, ਆਪਾਂ ਇਹ ਪਲਾਟ ਵੀ ਖਰੀਦ ਕੇ ਨਾ ਤੇ ਘਰ ਬਣਾ ਲਈਏ।
ਆਏ ਹਾਏ ਹਾਏ ਹਾਏ, ਕਿੱਡੇ ਛੋਟੇ ਛੋਟੇ ਸੁਪਨੇ ਵੇਖਦੀ ਆ, ਇੰਨੇ ਵੱਡੇ ਸੁਪਨੇ।
ਲੈ, ਵੇਖਣ ਨੂੰ ਕੀ ਆ, ਸੁਪਨੇ ਹੀ ਆ, ਵੇਖੀ ਜਾਂਦੇ ਆ। ਪਤਾ ਥੋੜੀ ਹੁੰਦਾ ਰੱਬ ਕਿਹੜੇ ਵੇਲੇ ਪੂਰੇ ਕਰਦੇ।
ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ ਪੂਰੇ ਕਰੇਗਾ, ਜੇ ਮਨ ਸੱਚੇ ਨਾਲ ਤੇ ਨੀਅਤ ਸਾਫ਼ ਨਾਲ ਕੋਈ ਸੁਪਨਾ ਵੇਖ ਲਈਏ ਨਾ, ਫਿਰ ਰੱਬ ਅੱਗੇ ਹੋ ਕੇ ਚੱਲਦਾ ਹੈ, ਸਾਰੇ ਸੁਪਨੇ ਪੂਰੇ ਕਰਕੇ ਦਿੰਦਾ।
ਹੂੰ ਹਾਂ,
ਕਦੀ ਤਾਂ ਉਹ ਦਿਨ ਜ਼ਰੂਰ ਆਉਣਗੇ ਸਾਡੇ ਵੀ।
ਤੁਹਾਨੂੰ ਪਤਾ ਦੀਦੀ, ਮੈਂ ਸੋਚਣੀ ਆ ਕਿ ਜੇ ਆਪਾਂ ਇੱਥੇ ਪਲਾਟ ਲੈ ਕੇ ਨਾ ਤੇ ਇੱਥੇ ਘਰ ਬਣਾਉਣਾ, ਆਪਾਂ ਵੱਡਾ ਸਾਰਾ ਘਰ ਬਣਾਉਣਾ, ਆਪਾਂ ਹਰ ਚੀਜ਼ ਘਰ 'ਚ ਬਣਾਵਾਂਗੇ, ਠੀਕ ਆ?
ਹੂੰ, ਵੱਡਾ ਸਾਰਾ ਘਰ, ਮਤਲਬ ਤੂੰ ਸਵੇਰੇ ਨਿਕਲ ਜਾਵੇਂ, ਸਾਰਾ ਦਿਨ ਮੇਰੀ ਮਾਂ ਸੇਵਾ ਕਰੇ ਉਸ ਘਰ ਦੀ, ਯਾਨੀ ਕਿ ਸਫਾਈਆਂ ਕਰਨ ਤੇ ਲੱਗੀ ਰਵੇ।
ਮੰਮੀ ਕਿਉਂ ਐਵੇਂ?
ਜਿੱਡਾ ਵੱਡਾ ਘਰ ਓਨਾ ਗਾਂਹ ਹੁੰਦਾ ਵਾ, ਤੈਨੂੰ ਇੰਨਾ ਪਤਾ ਹੈ?
ਨਹੀਂ ਨਹੀਂ ਜੀ, ਆਪਾਂ ਕੰਮ ਵਾਲੀਆਂ ਨਹੀਂ ਲਵਾਵਾਂਗੇ। ਆਪਾਂ ਮੰਮੀ ਨੂੰ ਕਵਾਂਗੇ ਕਿ ਮੰਮੀ ਤੁਸੀਂ ਕੁਰਸੀ ਤੇ ਬਹਿ ਕੇ ਬਸ ਦੱਸੋ ਉਹਨਾਂ ਨੂੰ ਕੰਮ, ਸਾਰਾ ਕੰਮ ਉਹਨਾਂ ਨੇ ਕਰਨਾ, ਠੀਕ ਆ?
ਚੱਲ ਠੀਕ ਹੈ। ਮੇਰੀ ਗੱਲ ਸੁਣ, ਵੈਸੇ ਤੇਰਾ ਇਰਾਦਾ ਕੀ ਹੈਗਾ ਵੈ?
ਹੂੰ ਕਿਸ ਚੀਜ਼ ਦਾ?
ਮੰਮੀ ਕਿੱਥੇ ਨੇ? ਤੈਨੂੰ ਕੋਈ ਹੋਸ਼ ਹੈਗੀ ਹੈ?
ਮੈਨੂੰ ਤੇ ਆਪ ਨਹੀਂ ਪਤਾ, ਤੁਹਾਨੂੰ ਪਤਾ ਹੋਊਗਾ ਕਿੱਥੇ ਗਏ।
ਸੂਟ ਦੇਣ ਗਏ ਨੇ ਤੇ ਤੂੰ ਨਾਲ ਨਹੀਂ ਗਈ? ਤੈਨੂੰ ਪਤਾ ਮੈਂ ਘਰ ਹੈਗੀ ਸਾਂ ਤੇ ਤੂੰ ਗਈ ਨਹੀਂ।
ਇੱਕ ਤਾਂ ਦੀਦੀ ਇਹ ਬੜਾ ਪੰਗਾ ਵਾ, ਲੈ ਕੇ ਵੀ ਅਸੀਂ ਆਈਏ ਸੂਟ, ਦੇ ਕੇ ਵੀ ਅਸੀਂ ਆਈਏ। ਇਹ ਚੀਜ਼ ਦਾ ਜ਼ਿਆਦਾ ਨਹੀਂ ਸਾਡਾ ਫਾਇਦਾ ਚੁੱਕ ਲੈਂਦੇ? ਸਾਨੂੰ ਕਿਹੜਾ ਆਉਣ ਜਾਣ ਦੇ ਪੈਸੇ ਵੱਖਰੇ ਦਿੰਦੇ।
ਪਤਾ ਕੀ ਹੈ, ਜਿੱਥੇ ਗਰੀਬੀ ਹੋਏਗੀ ਨਾ, ਜਿੱਥੇ ਮਜਬੂਰੀ ਹੋਏਗੀ, ਲੋਕੀ ਵਿਚਾਰਾਪਨ ਤਾਂ ਕਰਨਗੇ, ਹਾਏ ਏਦਾਂ, ਹਾਏ ਓਦਾਂ, ਪਰ ਨਾ ਫਾਇਦਾ ਵੀ ਉਹੀ ਚੁੱਕਦੇ ਨੇ ਜਿਹੜਾ ਜ਼ਿਆਦਾ ਦਿਲਾਸਾ ਦੇ ਜਾਂਦੇ ਨੇ। ਮੈਂ ਇੰਨਾ ਵੇਖਿਆ। ਤੂੰ ਫਿਕਰ ਨਾ ਕਰ, ਬਸ ਅੱਜ ਮੇਰਾ ਇੱਕ ਇੰਟਰਵਿਊ ਹੈਗਾ ਵਾ, ਮੈਂ ਉਹ 'ਚ ਪਾਸ ਹੋ ਜਾਵਾਂ ਕਿਸੇ ਤਰੀਕੇ, ਫਿਰ ਸਾਡੇ ਦਿਨ ਬਦਲਣ ਲੱਗੇ ਨਾ ਕੋਈ ਨਹੀਂ ਰੋਕ ਸਕਦਾ।
ਅੱਛਾ।
ਵਾਹਿਗੁਰੂ ਨੇ ਦਿਨ ਨਾ ਬਦਲ ਦੇਣੇ ਸਾਡੇ, ਵੇਖੀ ਤੂੰ।
ਹਾਂ ਦੀਦੀ, ਮੈਂ ਤੇ ਆਪ ਸੋਚਦੀ ਆ ਰੱਬ ਨੇ ਜਲਦੀ ਜਲਦੀ ਆਪਣੀ ਸੁਣ ਲੈਣਾ, ਆਪਣੇ ਘਰ ਸਭ ਤੋਂ ਵਧੀਆ, ਸਭ ਤੋਂ ਸੋਹਣਾ, ਜਿੰਨੀ ਵੀ ਕਲੋਨੀ ਨੇ ਤੋਂ ਵਧੀਆ ਘਰ ਹੋਵੇ ਆਪਣਾ।
ਠੀਕ ਹੈ।
ਹਾਂ
ਮਕਾਨ ਦਾ ਕੀ ਹੈ, ਇੱਟਾਂ ਦਾ, ਜਿੱਦਾਂ ਦਾ ਮਰਜ਼ੀ ਹੋਵੇ, ਉਹਦੇ ਅੰਦਰ ਰਹਿਣ ਵਾਲੇ ਜੀ ਚੰਗੇ ਹੋਣੇ ਚਾਹੀਦੇ। ਸਿਮਰਤ, ਇਹ ਸਭ ਤੋਂ ਵੱਡੀ ਗੱਲ ਹੈ, ਇਹਨੂੰ ਯਾਦ ਰੱਖੀ ਹਮੇਸ਼ਾ। ਨਾਲ ਨਾ ਤੂੰ ਜਾ, ਮੰਮੀ ਨੂੰ ਹੱਥ ਫੜ ਕੇ ਨਾਲ ਲੈ ਕੇ ਆ। ਕੱਚੇ ਕੱਚੇ ਰਸਤੇ ਉਹ ਜਾਂਦੇ ਨੇ, ਗਲੀਆਂ ਗਲੀਆਂ ਸਾਰੀਆਂ ਪੁੱਟੀਆਂ ਪਈਆਂ, ਪਤਾ ਨਹੀਂ ਉਹ ਕੌਂਸਲਰ ਕੀ ਕਰਵਾਉਂਦੇ ਆ ਕੀ ਨਹੀਂ। ਤੇ ਤੂੰ ਜਾ, ਮੰਮੀ ਨੂੰ ਲੈ ਕੇ ਆ, ਤੇ ਮੈਨੂੰ ਥੋੜਾ ਕੰਮ ਹੀ, ਚਾਬੀ ਲਾ ਕੇ ਨਾ ਮੈਂ ਚਾਚੀ ਘਰ ਫੜਾ ਜਾਂਗੀ। ਮੈਂ ਥੋੜਾ ਹੋ ਕੇ ਆਨੀ ਮਾਰਕੀਟ, ਮੈਨੂੰ ਕੰਮ ਹੋ ਗਿਆ। ਠੀਕ ਹੈ,
ਚਲੋ ਠੀਕ ਹੈ, ਫਿਰ ਮੈਂ ਜਾਂਦੀ ਹਾਂ।
ਚੱਲ ਜਾ ਫਿਰ। ਕਮਲੀ ਹੈਗੀ ਹੈ, ਬੜਾ ਸੋਚਦੀ ਹੈ। ਚੱਲ ਛੱਡ ਮਨਾ, ਚੱਲੀਏ। ਮੰਮੀ ਦਾ ਫੋਨ। ਕੀ ਗੱਲ ਹੋ ਗਈ ਮੰਮੀ? ਤੁਸੀਂ ਮਨ ਕਾਹਤੋਂ ਭਰਿਆ ਹੈ ਇੰਨਾ, ਰੋਣ ਕਿਉਂ ਦੇ ਹੋ? ਕਿੰਨੇ? ਮੰਮੀ ਉਹਨੂੰ ਦੇ ਤੇ ਆਈ ਸੀ ਮੈਂ ਪੈਸੇ, ਉਹਨੂੰ ਗੱਲ ਕੀਤੀ ਮੈਂ ਸਾਰੀ ਉਹਦੇ ਨਾਲ।
ਮੰਮੀ, ਉਹਦੇ ਨਾਲ ਮੈਂ ਗੱਲ ਕੀਤੀ ਸੀ, ਛੇ ਮਹੀਨੇ ਸਾਲ ਦੇ ਦੇ। ਕਿੱਡੇ ਘਟੀਆ ਨੇ ਕੁਝ ਲੋਕ ਮੰਮੀ, ਵੈਸੇ ਮੈਂ ਹਿਸਾਬ ਲਾਇਆ ਵਾ। ਉਸ ਦਿਨ ਜਦੋਂ ਮੈਂ ਪੈਸੇ ਦਿੱਤੇ, ਉਹਨੂੰ ਮੈਂ ਕਿਹਾ ਵੈ, ਸਾਡੀ ਦੋਵਾਂ ਭੈਣਾਂ ਦੀ ਫੀਸ ਹੈ ਜਿਹੜੀ ਤੈਨੂੰ ਦੇਣ ਲੱਗੇ ਆ, ਜੇ ਅਸੀਂ ਫੀਸ ਦੇ ਦਈਏ ਨਾ ਤੇ ਪੜ੍ਹਾਈ ਕਰਕੇ ਕਿਤੇ ਚੰਗੀ ਨੌਕਰੀ ਲੱਗ ਜਾਂਗੀ ਮੈਂ। ਪਰ ਉਹਨੇ ਨਾ ਰਹਿਮ ਨਹੀਂ ਕੀਤਾ ਕਿਸੇ ਗੱਲ ਦਾ। ਕੋਈ ਗੱਲ ਨਹੀਂ ਮੰਮੀ। ਤੇ ਮੰਮੀ, ਤੁਸੀਂ ਉਹਨਾਂ ਦੇ ਸੂਟ ਕਿਉਂ ਸਿੰਦੇ ਹੋ? ਮੇਰੀ ਗੱਲ ਸੁਣੋ ਮੰਮੀ, ਕੀ ਮਤਲਬ ਹੈ ਫਿਰ? ਇੰਨੇ ਇੰਨੇ ਮਹਿੰਗੇ ਸੂਟ ਲਾਈਨਿੰਗਾਂ ਲਵਾ ਕੇ ਸਵਾ ਲਏ ਨੇ, ਇਹ ਵੀ ਲਾ ਦੋ, ਉੱਤੇ ਲਟਕਣ ਲਾ ਦੋ, ਉਹ ਖਰਚਾ ਨਹੀਂ ਪੈਂਦਾ ਪਿਆ ਸਾਨੂੰ? ਹੱਦ ਹੋ ਗਈ ਇਹਨਾਂ ਲੋਕਾਂ ਦੀ। ਕੱਪੜੇ ਸਵਾ ਲੈਂਦੇ, ਸਵਾਈਆਂ ਦੇਣ ਲੱਗੇ ਸਾਨੂੰ। ਮੈਂ ਕੀ ਕਰਨਾ ਮੰਮੀ ਬੋਲ ਕੇ, ਮੈਂ ਤਾਂ ਸਿਰਫ ਇੰਨਾ ਕਹਿਣ ਨਹੀਂ ਹੈ ਤੁਹਾਨੂੰ, ਤੁਸੀਂ ਚੁੱਪ ਕਰਕੇ ਘਰ ਆ ਜਾਓ, ਕੋਈ ਨਹੀਂ ਮੈਂ ਵੇਖਦੀ ਆ। ਮੰਮੀ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ? ਮੈਂ ਹੈਗੀ ਆ ਨਾ, ਮੈਂ ਕੁਝ ਨਾ ਕੁਝ ਕਰਾਂਗੀ। ਆਪਣੀ ਧੀ ਤੇ ਭਰੋਸਾ ਕਰੋ ਮੰਮੀ, ਇੰਨਾ ਵੀ ਵਿਸ਼ਵਾਸ ਨਹੀਂਗਾ ਮੈਂ ਕੋਈ ਗਲਤ ਕਦਮ ਨਹੀਂ ਕਦੀ ਚੁੱਕਦੀ ਹੈਗੀ। ਤੇ ਫੇਰ ਚਲੋ ਤੁਸੀਂ ਆਓ, ਸਿਮਰਤ ਨੂੰ ਮੈਂ ਭੇਜਿਆ ਜੇ, ਉੱਥੇ ਹੀ ਬਹਿ ਜਾਓ, ਆਂਦੀ ਹੋਣੀ ਜੇ। ਚਲੋ ਠੀਕ ਹੈ ਮੰਮੀ। ਕੀ ਕਰਾਂਗੀ ਇਹ ਕਿਤਾਬਾਂ ਦਾ ਮੈਂ? ਅੱਗੋਂ ਅੱਗੋਂ ਪੜ੍ਹਾਈ ਬਦਲਦੀ ਜਾਣੀ ਹੈ, ਕਿਤਾਬਾਂ ਲੈਣੀਆਂ ਪੈਣੀਆਂ ਹੋਰ, ਤਾਂ ਹੀ ਫਾਇਦਾ। ਕੋਈ ਮਤਲਬ ਨਹੀਂਗਾ। ਹੰਝੂ ਤੂੰ ਛੱਡ ਦੇ, ਜਿੰਨਾ ਪੜ੍ਹ ਲਿਆ ਬਹੁਤ ਹੈ। ਹੁਣ ਨਾ ਬਰਦਾਸ਼ਤ ਨਹੀਂ ਹੁੰਦਾ। ਸੱਚ ਮੈਨੂੰ ਰੀਆ ਨੇ ਕਿਹਾ ਸੀ ਮੈਨੂੰ ਬੁੱਕਸ ਦੀ ਲੋੜ ਹੈਗੀ ਹੈ। ਦਸ ਤੋਂ ਬਾਰਾਂ ਹਜ਼ਾਰ ਦੀਆਂ ਕਿਤਾਬਾਂ ਨੇ ਐ, ਕੁਛ ਪੈਸੇ ਤੇ ਮਿਲਣਗੇ। ਚਾਰ ਪੰਜ ਹਜ਼ਾਰ ਰੁਪਇਆ ਦੇ ਕੇ ਨਾ ਤਾਂ ਮੂੰਹ ਤਾਂ ਬੰਦ ਕਰਾਂਗੀ ਜਿਹੜਾ ਮੇਰੀ ਮਾਂ ਨੂੰ ਔਖਾ ਹੋ ਕੇ ਬੋਲਣ ਦੇ ਆ, ਤੇ ਬਾਕੀ ਪੈਸੇ ਬਾਕੀ ਘਰ ਰਾਸ਼ਨ ਪਾ ਲਾਂਗੀ। ਮਹੀਨਾ ਡੇਢ ਮਹੀਨਾ ਤਾਂ ਸੌਖਾ ਨਿਕਲੇਗਾ। ਹੈਲੋ ਰੀਆ, ਹਾਂ ਕੀ ਹਾਲ ਹੈ ਤੇਰਾ? ਠੀਕ ਹੈ? ਹਾਂ ਬਸ ਬਸ ਠੀਕ ਹੈ। ਅੱਛਾ ਤੂੰ ਕਾਲਜ ਵੀ ਨਹੀਂ ਆਈ ਅੱਜ? ਮੇਰੀ ਗੱਲ ਸੁਣ, ਤੂੰ ਮੈਨੂੰ ਕਹਿ ਰਹੀ ਸੀ ਨਾ ਕਿ ਬੁੱਕਸ ਚਾਹੀਦੀਆਂ ਮੈਨੂੰ। ਹਾਂ ਹਾਂ, ਤੂੰ ਐਸੇ ਬਿਜ਼ਨਸ ਵਾਲੇ, ਹਾਂ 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 ਹਾਂ, ਮੇਰੇ ਕੋਲ ਹੈਗੀਆਂ ਮੇਰੀਆਂ ਸਾਰੀਆਂ ਬੁੱਕਸ। ਹਾਂ ਨਹੀਂ ਯਾਰ, ਮੈਂ ਨਹੀਂ ਪੜ੍ਹਾਈ ਕਰਨੀ ਅੱਗੋਂ। ਕੁਛ ਨਹੀਂ ਯਾਰ, ਪਤਾ ਤਾਂ ਹੈ ਤੁਹਾਨੂੰ ਸਾਰਾ ਕੁਛ, ਬਾਰ-ਬਾਰ ਦੱਸਣ ਦਾ ਕੀ ਮਤਲਬ ਹੁੰਦਾ। ਤੂੰ ਇੱਕ ਕੰਮ ਕਰ ਨਾ, ਤੂੰ ਤਾਂ ਬਾਹਰੋਂ ਖਰੀਦਣੀਆਂ ਨਾ ਨਵੀਆਂ, ਤੈਨੂੰ ਮਹਿੰਗੀਆਂ ਪੈਣੀਆਂ, ਤੂੰ ਮੇਰੀਆਂ ਲੈ ਲਾ। ਅਜੇ ਮਹੀਨਾ ਹੀ ਤਾਂ ਹੋਇਆ ਮੈਨੂੰ ਲਿੱਤਿਆਂ ਨੂੰ।
ਅੱਛਾ, ਵੇਖ ਲਾ ਆਪਣੇ ਘਰਦਿਆਂ ਨੂੰ ਮਨਾ ਲਾ, ਇਹ ਕਿਹੜੀਆਂ ਪੁਰਾਣੀਆਂ ਹੋ ਗਈਆਂ? ਮਹੀਨੇ 'ਚ ਕਿਹੜੀ ਚੀਜ਼ ਪੁਰਾਣੀ ਹੋ ਜਾਂਦੀ ਹੈ? ਇਹ ਕਿਹੜੇ ਛੇ ਮਹੀਨੇ ਬੀਤ ਗਏ ਇਹਨੂੰ। ਅੱਛਾ, ਚੱਲ ਕੋਈ ਨਹੀਂ, ਮੈਂ ਵੇਖ ਲਾਂਗੀ। ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਪੈਸਿਆਂ ਦੀ ਏਦਾਂ ਨਹੀਂ ਕੋਈ ਲੋੜ ਹੈਗੀ, ਬਸ ਠੀਕ ਹੈ। ਚੱਲ ਠੀਕ ਹੈ। ਸ਼ਾਹੂਕਾਰਾਂ ਦੇ ਵੀ ਆਪਣੇ ਚੋਚਲੇ ਨੇ, ਕਿਸੇ ਨੇ ਕੋਈ ਚੀਜ਼ ਵਰਤ ਲਈ ਹੈ ਤਾਂ ਉਹ ਪੁਰਾਣੀ ਹੋ ਜਾਂਦੀ ਹੈ। ਵਾਰੀ ਕਿਸਮਤ। ਲੱਗਦਾ ਕਿਸੇ ਬੁੱਕ ਸਟੋਰ ਤੇ ਜਾ ਕੇ ਵੇਚਣੀਆਂ ਪੈਣੀਆਂ, ਪਰ ਉੱਥੇ ਮੁੱਲ ਘੱਟ ਜਾਣਾ ਇਹਨਾਂ ਦਾ। ਚਲੋ, ਜਿੰਨੇ ਆਣਗੇ ਉਨੇ ਹੀ ਸਹੀ। ਸਭ ਤੋਂ ਪਹਿਲਾਂ ਉਹਨੂੰ ਤਾਂ ਪੈਸੇ ਦੇਵਾਂ ਜਿਹਨੇ ਮੇਰੀ ਮਾਂ ਦਾ ਜੀਣਾ ਹਰਾਮ ਕੀਤਾ ਹੈ।
ਕਿੰਨਾ ਟਾਈਮ ਹੋ ਗਿਆ, ਆਈਆਂ ਨਹੀਂ ਅਜੇ ਤੱਕ। ਟਾਈਮ ਵੀ ਕਿੰਨਾ ਹੋ ਚੱਲਿਆ। ਜੇ ਮੈਂ ਜ਼ਿਆਦਾ ਲੇਟ ਘਰ ਗਈ, ਦੀਦੀ ਨੇ ਮੈਨੂੰ ਬੋਲਣ ਦਾ ਪੈਣਾ। ਉਹਨਾਂ ਨੇ ਕਹਿਣਾ ਇੰਨਾ ਟਾਈਮ ਕਿੱਥੇ ਲਾ ਆਈ ਆ। ਆ ਜਾਓ। ਇੰਨਾ ਟਾਈਮ, ਤੁਹਾਨੂੰ ਪਤਾ ਤਾਂ ਹੈਗਾ ਮੈਂ ਜਲਦੀ ਘਰ ਜਾਣਾ ਹੁੰਦਾ ਵਾ। ਜੇ ਦੀਦੀ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਨੋਟਸ ਵਗੈਰਾ ਦੇਣੀ ਤੁਹਾਨੂੰ, ਤੇ ਮੇਰੀ ਸ਼ਿਫਟ ਆ ਜਾਣੀ। ਇਸ ਤੋਂ ਚੰਗਾ ਥੋੜਾ ਟਾਈਮ ਸਿਰ ਆ ਜਾਇਆ ਕਰੋ। ਕਦੋਂ ਦੀ ਮੈਂ ਤੁਹਾਨੂੰ ਦੇ ਫੋਨ ਕਰਨ, ਤੁਹਾਡਾ ਧਿਆਨ ਕਿੱਥੇ ਹੁੰਦਾ ਵਾ? ਤੁਹਾਨੂੰ ਪਤਾ ਤਾਂ ਹੈਗਾ ਨਾ ਯਾਰ। ਚਲੋ ਮੇਰੀ ਤੇ ਤੁਹਾਡੀ ਤੇ ਚਲੋ ਹੁੰਦਾ ਨਾ, ਮੇਰੀ ਤੇ ਮਜਬੂਰੀ ਨਾ, ਮੈਨੂੰ ਤੇ ਕਰਨਾ ਹੀ ਪੈਂਦਾ ਵਾ ਨਾ। ਥੋੜਾ ਬਹੁਤਾ ਆਪ ਧਿਆਨ ਦੇਈਦਾ ਹੁੰਦਾ ਨਾ ਕਿ ਅਗਲਾ ਬੰਦਾ ਜੇ ਮਜਬੂਰੀ ਦੇ ਮਾਰੇ ਜੇ ਕੁਝ ਕਰਨ ਨਹੀਂ ਦਿਆ, ਤੇ ਤੁਸੀਂ ਜ਼ਿਆਦਾ ਆਪਣਾ ਫਾਇਦਾ ਚੱਕਿਆ ਕਰੋ ਅਗਲੇ ਬੰਦੇ ਦਾ। ਥੋੜਾ ਟਾਈਮ ਸਿਰ ਆ ਜਾਇਆ ਕਰੋ। ਕਦੋਂ ਦਾ ਮੈਂ ਦਈ ਵੇਟ ਕਰਨਾ, ਕਦੋਂ ਦਾ ਮੈਂ ਉੱਥੇ ਕਦੀ ਖਲੋ ਜਾਂਦੀ, ਕਦੀ ਇੱਥੇ ਖਲੋ ਜਾਂਦੀ ਆ, ਕਦੀ ਤੁਹਾਨੂੰ ਮੈਂ ਫੋਨ ਕਰਨ ਨਹੀਂ ਆ।
ਚਲੋ ਹੁਣ ਜੋ ਵੀ ਹੋ ਗਿਆ, ਪੈਸੇ ਫੜੋ ਤੁਸੀਂ ਆਪਣੇ ਤੇ ਥੋੜਾ ਜਿਹਾ ਲੇਟ ਹੋ ਗਿਆ ਉਹਦੇ ਲਈ ਸੌਰੀ, ਤੇ ਨੋਟਸ ਦੇ ਦਿਓ ਹੁਣ।
ਹਾਂ
ਸਾਰੇ ਬਣਾਏ ਆ ਜਿਹੜਾ ਜਿਹੜਾ ਟੌਪਿਕ ਸੀ ਸਾਰਾ ਸਹੀ ਆ?
ਸਾਰੇ ਕੀਤੇ ਆ, ਚੈੱਕ ਕਰ ਲਓ ਇੱਕ ਵਾਰੀ।
ਠੀਕ ਆ। ਤੇ ਪੈਸੇ ਤੁਸੀਂ ਦੇਖ ਲਓ।
ਘੱਟ ਕਹਿਣੇ ਕਿ ਪੂਰੇ ਕਵਾਂ? ਪਰ ਇਹ ਤੇ ਥੋੜੇ ਆ।
ਵੈਸੇ ਇੰਨੇ ਇੰਨੇ ਠੀਕ ਤੇ ਆ, ਜਿੰਨੇ ਕੁ ਨੋਟ ਸੀ ਉਸ ਹਿਸਾਬ ਨਾਲ ਬਹੁਤ ਸਹੀ ਆ ਵੈਸੇ।
ਯਾਰ, ਪਰ ਇਦਾਂ ਥੋੜੀ ਹੁੰਦਾ, ਤੁਹਾਨੂੰ ਮੈਂ ਜਿੰਨੇ ਕਿਹਾ ਸੀ ਉਹਨੇ ਤੇ ਪੂਰੇ ਕਰੋ ਨਾ।
ਅਸੀਂ ਪਿਛਲੀ ਵਾਰ ਬਾਹਰੋਂ ਬਣਵਾਏ ਸੀ, ਉਦੋਂ ਤੇ ਇਸ ਤੋਂ ਵੀ ਘੱਟ ਦਿੱਤੇ ਸੀ ਅਸੀਂ, ਤੁਹਾਨੂੰ ਤੇ ਫਿਰ ਅਸੀਂ ਜ਼ਿਆਦਾ ਦੇ ਦਿੱਤੇ ਆ।
ਉਹ ਪਿ- ਉਹ ਪਿਛਲੀ ਵਾਰ ਆ ਨਾ।
ਹੁਣ ਦੱਸੋ ਫਿਰ, ਜਾਈਏ ਅਸੀਂ?
ਦੱਸਣਾ ਕੀ ਆ, ਪੈਸੇ ਤੇ ਪੂਰੇ ਕਰਕੇ ਜਾਓ।
ਯਾਰ ਹੁਣ ਠੀਕ ਨੇ ਜੋ ਵੀ ਨੇ, ਅੱਗੇ ਤੋਂ ਅਸੀਂ ਦੇਖ ਲਾਂਗੇ, ਸਾਨੂੰ ਸਹੀ ਲੱਗੂਗਾ ਤੇ ਅਸੀਂ ਤੁਹਾਡੇ ਕੋਲ ਬਣਵਾ ਲਾਂਗੇ। ਚੱਲ ਯਾਰ।
ਪਰ ਪਰ ਪੈਸੇ ਤੇ ਪੂਰੇ ਕਰਕੇ ਜਾਓ। ਜਿੰਨੇ ਕਿਹਾ ਸੀ ਉਹਨੇ ਤੇ ਪੂਰੇ ਕਰਕੇ ਨਹੀਂ ਦੇ ਕੇ ਗਏ, ਉਹ ਚੋਂ ਵੀ ਘੱਟ ਕਰਕੇ ਦੇ ਕੇ ਗਏ ਆ। ਹੁਣ ਮੈਂ ਕੀ ਕਰਾਂ? ਕੰਮ ਵੀ ਪੂਰਾ ਕਰਕੇ ਦੋ ਤਾਂ ਵੀ ਨਾ ਕਿਸੇ ਪਾਸੇ ਪੂਰੇ ਪਵੇ।
ਸਿਮਰਤ, ਸਿਮਰਤ, ਤੈਨੂੰ ਇੰਨੀਆਂ ਆਵਾਜ਼ਾਂ ਦੇ ਰਿਹਾ, ਤੈਨੂੰ ਕੀ ਹੋਇਆ ਵਾ?
ਮੈਨੂੰ ਕੁਛ ਨਹੀਂ ਆ, ਕੰਮ ਦੱਸ।
ਆ ਕੀ ਆ? ਨੋਟਸ? ਤੂੰ ਨੋਟਸ ਕੀ ਕਰਦੀ ਪਈ ਆ?
ਕਰਨਾ ਕੀ ਯਾਰ, ਮੈਂ ਕਿਹਨੂੰ ਦੇਣ ਚੱਲੀ, ਦੱਸ ਕਿਉਂ?
ਤੂੰ ਆਪਣੀ ਸਟੱਡੀ ਦਾ ਤੇਰਾ ਬਰਡਨ ਲੈਣਾ, ਤੂੰ ਕਿਉਂ ਕਰ ਰਹੀ ਹੈ ਇਹੋ ਜਿਹਾ ਕੰਮ?
ਮੇਰਾ ਕੰਮ ਆ, ਮੈਂ ਕਰਾਂ ਭਾਵੇਂ ਨਾ ਕਰਾਂ। ਤੈਨੂੰ ਨਹੀਂ ਪਤਾ ਸਾਡੇ ਘਰ ਦੀ ਸਿਚੁਏਸ਼ਨ ਕੀ ਚੱਲਣ ਦੀ ਆ।
ਮੈਂ ਮੰਨਦਾ ਆ ਜੋ ਵੀ ਆ, ਬਟ ਤੂੰ ਇਹ ਕੰਮ ਕਿਉਂ ਕਰਦੀ ਪਈ ਆ? ਤੂੰ ਆਪਣੀ ਸਟੱਡੀ ਵੱਲ ਧਿਆਨ ਦੇ, ਤੂੰ ਕੁਝ ਬਣਨਾ ਆ, ਤੂੰ ਇਹ ਕਿਉਂ ਕਰ ਰਹੀ ਆ? ਇਹੋ ਜਿਹਾ ਕੰਮ ਕਿਉਂ ਕਰ ਰਹੀ ਆ?
ਯਾਰ ਵੇਖ, ਮੈਂ ਆਪਣੇ ਘਰ ਦੇ ਸਿਰ ਤੇ ਬੋਝ ਨਹੀਂ ਬਣਨਾ ਚਾਹੁੰਦੀ। ਸਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਅੱਗੇ ਚੱਲਣ ਦੇ ਆ, ਠੀਕ ਆ? ਇਸ ਕਰਕੇ ਨਾ ਮੈਂ ਆਪਣਾ ਖਰਚਾ ਖੁਦ ਚੁੱਕਣਾ ਚਾਹੁੰਦੀ। ਮੈਂ ਨੋਟਸ ਬਣਾ ਕੇ ਕਿਸੇ ਨੂੰ ਦੇਣੀ, ਨਾਲੇ ਪੈਸੇ ਕਮਾਉਣੀ, ਇਹ ਚ ਕੀ ਆ?
ਬਟ ਇਦਾਂ ਦਾ ਕੰਮ ਨਹੀਂ ਚੰਗਾ ਲੱਗਦਾ।
ਯਾਰ ਕੰਮ ਕਰਨ ਨੂੰ ਕੀ, ਕੰਮ ਮੇਰਾ, ਮੈਂ ਕਰਕੇ ਦੇਣੀ, ਇਸ ਚੀਜ਼ ਤੈਨੂੰ ਨਹੀਂ ਪਤਾ।
ਮੈਂ ਤੇਰਾ ਦੋਸਤ ਆ, ਮੈਂ ਸਮਝਦਾ ਆ ਤੈਨੂੰ, ਠੀਕ ਆ? ਮੈਂ ਤੇਰੇ ਹਰ ਦੁੱਖ ਸੁੱਖ ਸਾਥ ਆ, ਤੂੰ ਇਦਾਂ ਨਾ ਕਰ।
ਤੂੰ ਇਹ ਗੱਲ ਛੱਡ, ਮੈਂ ਜਾਣੀ ਤੇ ਮੈਨੂੰ ਨੋਟਸ ਦੇ ਦੇ।
ਉਹ ਇੱਧਰ ਆ ਤੂੰ, ਸਾਈਡ ਤੇ ਆਈ, ਗੱਲ ਸੁਣ ਮੇਰੀ, ਧਿਆਨ ਨਾਲ ਗੱਲ ਸੁਣ, ਤੈਨੂੰ ਮੈਂ ਸਮਝਾਉਂਦਾ ਆ, ਠੀਕ ਆ? ਤੂੰ ਪੈਸੇ ਕਮਾਉਣ ਵਾਸਤੇ ਸਿਰਫ ਇਹ ਕਰ ਰਹੀ ਆ, ਤੂੰ ਜੌਬ ਕਰ ਲੈ ਜੇ।
ਯਾਰ ਮੈਂ ਜੌਬ ਨਹੀਂ ਕਰ ਸਕਦੀ ਨਾ।
ਕਿਉਂ ਨਹੀਂ ਕਰ ਸਕਦੀ? ਸਾਰੇ ਕਰਦੇ ਆ।
ਕਿਉਂਕਿ ਮੇਰੀ ਮ- ਸਾਰੇ ਕਰਦੇ, ਮੈਂ ਮੰਨਦੀ ਆ। ਤੈਨੂੰ ਵੀ ਪਤਾ ਮੇਰਾ ਫਸਟ ਈਅਰ ਚੱਲਣ ਦਿਆ ਵਾ, ਠੀਕ ਹੈ? ਤੇ ਭੈਣ ਮੇਰੀ ਦਾ ਵੀ ਤੇਰੇ ਸੁਭਾਅ ਦਾ ਪਤਾ, ਉਹਦਾ ਨਹੀਂ ਮੈਨੂੰ ਜੌਬ ਕਰਨ ਦੇਣੀ।
ਉਹ ਤੇ ਪਤਾ ਮੈਨੂੰ ਬਹੁਤ ਕੱਬੀ ਆ ਤੇਰੀ, ਬਟ ਸਟਿਲ ਮੈਂ ਤੈਨੂੰ ਇਹ ਕਹਿਣਾ ਚਾਹ ਰਿਹਾ ਵਾਂ, ਠੀਕ ਆ? ਤੂੰ ਜੋਬ ਨਾ ਜੋਬ ਨਹੀਂ ਕਰਨੀ, ਠੀਕ ਆ? ਤੂੰ ਕੋਚਿੰਗ ਕਰ ਲੈ, ਜਦੋਂ ਮੈਂ ਬਾਹਰ ਕਿਤੇ ਮੈਂ ਲਵਾ ਦਿੰਦਾ ਆ, ਤੂੰ ਦੱਸ।
ਕੋਚਿੰਗ ਦਾ? ਅੱਛਾ ਚੱਲ ਫਿਰ ਤੂੰ ਏਦਾਂ ਕਰ, ਘਰ ਤੇ ਮੈਂ ਕਰ ਨਹੀਂ ਸਕਦੀ, ਤੇ ਤੂੰ ਨਾ ਏਦਾਂ ਕਰ, ਮੇਰੀ ਬਾਹਰ ਕਿਤੇ ਕੋਚਿੰਗ ਵਗੈਰਾ ਕਰਵਾ ਦੇ।
ਹਾਂਜੀ। ਕੋਈ ਨਾ, ਮੈਂ ਲਵਾ ਦਿੰਦਾ ਆ, ਬਹੁਤ ਸਾਰੇ ਆ ਜਾਣਦੇ ਆ ਮੈਨੂੰ।
ਜਾਣਦੇ ਨਾ ਤੈਨੂੰ?
ਹਾਂਜੀ, ਜਾਣਦੇ ਆ।
ਹਾਂ ਫਿਰ ਤੂੰ ਏਦਾਂ ਕਰ, ਤੇ ਮੈਨੂੰ ਕੋਚਿੰਗ ਵਗੈਰਾ ਦੇ ਬੱਚੇ ਲਿਆ ਕੇ ਦੇ ਦੇ, ਜਿਹੜੇ ਪਲੱਸ ਵਨ ਪਲੱਸ ਟੂ ਚ, ਹੋਰ ਵੀ ਕੋਈ ਹੁਣੇ ਪੁੱਛ ਗਿੱਛ ਕਰਕੇ ਤੇ ਮੈਨੂੰ ਕਰਵਾ ਦੇ।
ਕੋਈ ਨਾ, ਤੂੰ ਟੈਨਸ਼ਨ ਲੈ, ਮੈਂ ਹੈਗਾ ਨਾ, ਮੈਂ ਕਰਾਂਗਾ। ਬਹੁਤ ਸਾਰੇ ਜਾਣਦੇ ਆ ਇੱਥੇ, ਠੀਕ ਆ? ਤੂੰ ਟੈਨਸ਼ਨ ਲੈ।
ਦੇਖ ਮਨਵੀਰ, ਤੈਨੂੰ ਮੈਂ ਸੱਚ ਦੱਸਦੀ ਆ, ਤੈਨੂੰ ਪਤਾ ਵੀ ਹੈਗਾ ਮੇਰੀ ਭੈਣ ਦਾ ਸੁਭਾਅ ਕਿੱਦਾਂ ਦਾ ਵਾ।
ਹਾਂਜੀ। ਹੂੰ।
ਨਾਲੇ ਇਹ ਗੱਲ ਨਾ ਦੀਦੀ ਤੱਕ ਬਿਲਕੁਲ ਨਾ ਜਾਵੇ, ਤੇ ਰਹੀ ਗੱਲ ਨਾ ਤੇਰੇ ਫਰੈਂਡ ਸਰਕਲ ਦੀ, ਉਹ ਬਿਲਕੁਲ ਤੱਕ ਨਾ ਉਦੋਂ ਤੱਕ ਗੱਲ ਜਾਵੇ।
ਹੂੰ। ਨਹੀਂ ਜਾਂਦਾ, ਠੀਕ ਆ, ਮੈਂ ਸਮਝਦਾ ਤੇਰੀ ਗੱਲ, ਠੀਕ ਆ? ਹਰ ਕਿਸੇ ਦੀ ਮਜਬੂਰੀ ਹੁੰਦੀ ਹੈ ਕਰਨਾ, ਠੀਕ ਆ?
ਹਾਂ
ਮੈਂ ਹੈਗਾ ਆ, ਤੂੰ ਟੈਨਸ਼ਨ ਨਾ ਲੈ ਪਲੀਜ਼, ਸ਼ਾਂਤ ਹੋ, ਠੀਕ ਆ? ਜੋ ਹੋਣਾ, ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਹੁੰਦਾ ਆ, ਰਾਈਟ?
ਹਾਂ, ਕਿਉਂਕਿ ਤੈਨੂੰ ਪਤਾ ਤਾਂ ਹੈਗਾ ਮੇਰੀ ਦੀਦੀ ਦਾ ਸੁਭਾਅ ਏਦਾਂ ਦਾ, ਦੀਦੀ ਮੈਨੂੰ ਨਹੀਂ ਚਾਹੁਣਗੇ ਕਿ ਹਾਂ ਕਿ ਮੈਂ ਇਹ ਕੰਮ ਕਰਾਂ।
ਹੂੰ।
ਉਹਨਾਂ ਨੂੰ ਇਹ ਆ ਕਿ ਚੱਲ ਸਿਮਰਤ ਆਪਣੀ ਜ਼ਿੰਦਗੀ ਜੀਵੇ, ਥੋੜਾ ਵੀ ਜਿੱਦਾਂ ਵੀ ਹੈ ਨਾ, ਉਹਨਾਂ ਨੂੰ ਇਹ ਕਿ ਚੱਲ ਆਪਣਾ ਪੜ੍ਹੇ ਲਿਖੇ, ਆਪਣੇ ਪੜ੍ਹਾਈ ਵੱਲ ਧਿਆਨ ਦੇਵੇ, ਬਾਅਦ ਚ ਕੋਈ ਜੌਬ ਵਗੈਰਾ ਵੱਲ ਵੇਖੇ। ਮੈਨੂੰ ਇਹ ਕਿ ਚਲੋ ਜ਼ਿਆਦਾ ਨਹੀਂ ਤੇ ਮੇਰੇ ਖਰਚਾ ਨਿਕਲਦਾ ਜਾਵੇ ਨਾ, ਖਾਣ ਪੀਣ ਦਾ ਹੋ ਗਿਆ, ਕੱਪੜੇ ਦਾ ਹੋ ਗਿਆ, ਇਹੋ ਹੀ ਬਸ ਜ਼ਿਆਦਾ ਮੈਨੂੰ।
ਤੂੰ ਟੈਨਸ਼ਨ ਨਾ ਲੈ, ਤੇਰਾ ਬਹੁਤ ਵਧੀਆ, ਤੂੰ ਸੇਵਿੰਗ ਵੀ ਕਰੇਂਗੀ, ਤੇਰਾ ਖਰਚਾ ਵੀ ਨਿਕਲੇਗਾ, ਤੂੰ ਪੜ੍ਹਾਈ 'ਤੇ ਧਿਆਨ ਵੀ ਦੇਂਗੀ। ਬਸ ਆਹ ਕੰਮ ਛੱਡ ਦੇ ਪਲੀਜ਼, ਆਹ ਕੰਮ ਛੱਡ ਦੇ। ਤੈਨੂੰ ਲਵਾਉਣ ਦੀ ਗੱਲ ਆ, ਮੈਂ ਖੁਦ ਲਵਾਵਾਂਗਾ, ਠੀਕ ਹੈ? ਤੈਨੂੰ ਬੱਚੇ, ਤੂੰ ਜੋ ਕਹੇਂਗੀ ਹੋ ਜਾਊਗਾ, ਬਟ ਆਹ ਕੰਮ ਨਹੀਂ ਕਰਨਾ।
ਚੱਲ ਠੀਕ ਹੈ ਫਿਰ, ਹੁਣ ਤੂੰ ਜਾ।
ਆ ਛੱਡ, ਚੱਲ ਕੌਫੀ ਪੀਏ, ਤੈਨੂੰ ਮੈਂ ਕੌਫੀ ਪਿਲਾਉਂਦਾ ਆ।
ਨਹੀਂ, ਤੈਨੂੰ ਪਤਾ ਤਾਂ ਹੈਗਾ ਪੈਸੇ।
ਪੈਸੇ ਪੈਸੇ ਦਾ ਕੁਝ ਵੰਡਿਆ, ਠੀਕ ਆ? ਚੱਲ ਚੱਲ ਚੱਲ, ਤੂੰ ਕਹਿੰਦਾ ਚੱਲ।
ਭੈਣ ਜੀ, ਕਿੱਥੇ ਵੜੇ ਜੇ?
ਲੈ ਵਿਮਲ ਭੈਣ, ਹੋਰ ਸੁਣਾ ਭੈਣੇ, ਕੀ ਹਾਲ ਈ?
ਬਸ ਵਧੀਆ।
ਨੀ ਬੜੇ ਦਿਨਾਂ ਬਾਅਦ ਚੱਕਰ ਲਾਇਆ, ਕੀ ਗੱਲ ਐ ਤੈਨੂੰ?
ਕੀ ਕਰਾਂ, ਤੂੰ ਆਪੇ ਕਹਿੰਦੀ ਸੀ ਕਿ ਸ਼ਹਿਰ ਜਾਊਂਗੀ ਤੇ ਉੱਥੇ ਘਰ ਬਣਾਉ ਵਧੀਆ ਤੇ ਫੇਰ ਆਈ, ਤੇ ਮੈਂ ਤੇ ਸੋਚਿਆ ਕਿ ਹੁਣ ਮੈਂ ਆਈ ਹੋਈ ਸੀ ਸ਼ਹਿਰ ਤੇ ਮੈਂ
ਆਏ ਹਾਏ, ਘਰ ਤੇ ਮੈਂ ਕਦੋਂ ਦਾ ਬਣਾਇਆ ਹੈ, ਤੂੰ ਬਹਾਨੇ ਪਾਈ ਜਾ ਜਿਹੜੇ ਪਾਉਣੇ ਈ।
ਬਹਾਨੇ ਕੀ ਪਾਉਣੇ ਆ, ਮੈਂ ਆਈ ਨਹੀਂ ਸ਼ਹਿਰ ਇੰਨੇ ਚਿਰ ਦੀ, ਤੇ ਹੁਣ ਮੈਂ ਚੱਲ ਆਈ ਆ ਤੇ ਮੈਨੂੰ ਚੇਤਾ ਆ ਗਿਆ, ਤੂੰ ਤੇ ਮੈਸੇਜ ਤੇ ਕੀਤਾ ਸੀ ਨਾ ਸੈਂਡ ਐਡਰੈਸ ਵਗੈਰਾ ਸਾਰਾ, ਤੇ ਮੈਂ ਉਹ ਸੋਚ ਕੇ ਫਿਰ ਮੈਂ ਇੱਕ ਵਾਰੀ ਮਿਲ ਹੀ ਆਵਾਂ ਭੈਣ ਜੀ ਨੂੰ।
ਅੱਛਾ। ਆਹ
ਹੋਰ ਸੁਣਾ ਕੀ ਹਾਲ ਆ?
ਚੱਲ ਆਹ ਤੇ ਬੜਾ ਵਧੀਆ ਕੀਤਾ ਈ। ਫਿਰ ਦੱਸ ਕੀ ਪੀਏਂਗੀ ਹੁਣ? ਚਾਹ ਲਿਆਵਾਂ ਪਹਿਲੋਂ ਬਣਾ ਕੇ ਕਿ ਲੱਸੀ ਲੁੱਸੀ ਪੀ ਲੇਂਗੀ?
ਮੈਂ ਕੁਛ ਨਹੀਂ ਪੀਣਾ, ਮੈਂ ਸਭ ਕੁਛ ਖਾ ਪੀ ਕੇ ਆਈ ਆ। ਮੈਂ ਤੇਰੇ ਵਾਸਤੇ ਇੱਕ ਬੜੀ ਵਧੀਆ ਖੁਸ਼ਖਬਰੀ ਲੈ ਕੇ ਆਈ ਆ।
ਅੱਛਾ। ਹੈ ਭੈਣੇ, ਖੁਸ਼ ਖਬਰੀ?
ਹੋਰ
ਕਿਹੜੀ ਖੁਸ਼ਖਬਰੀ ਲਿਆਈ ਆ?
ਤੂੰ ਆਪੇ ਆਨੀ ਸੀ ਨਾ ਮੈਂ ਸ਼ਹਿਰ ਚਲ ਜਾਵਾਂ ਇੱਕ ਵਾਰੀ ਤੇ ਘਰ ਬਾਰ ਬਣਾ ਲਵਾਂ ਆਪਣਾ ਵਧੀਆ, ਫਿਰ ਮੈਂ ਮੁੰਡੇ ਦਾ ਰਿਸ਼ਤਾ ਕਰੂੰਗੀ। ਹੁਣ ਨਾ ਮੈਂ ਮੁੰਡੇ ਤੇਰੇ ਦਾ ਰਿਸ਼ਤਾ ਲੈ ਕੇ ਆਈ ਆ।
ਅੱਛਾ, ਸੱਚੀ ਕਰਨ ਦਾ ਰਿਸ਼ਤਾ ਲੈ ਆਈ ਤੂੰ ਉਰੇ?
ਹੋਰ ਕਰਨ ਦਾ ਪਤਾ ਕਿੰਨੀ ਵਧੀਆ ਕੁੜੀ ਆ, ਐ ਕਿਤੇ ਘਰ ਬਾਰ ਤੇਰਾ ਵਧੀਆ ਤਰ੍ਹਾਂ ਸਾਂਭੂਗੀ।
ਤੈਨੂੰ ਪਤਾ ਨਾ ਮੈਨੂੰ ਕੁੜੀ ਕਿਹੋ ਜਿਹੀ ਚਾਹੀਦੀ ਹੈ, ਮੇਰੀ ਸੇਵਾ ਕਰੇ ਜਿਹੜੀ, ਤੇ ਚੁੱਲ੍ਹਾ ਚੌਂਕਾ ਤੇ ਐ ਸਾਂਭੇ, ਕਿਤੇ ਮੈਨੂੰ ਐ ਨਾ ਕਰਦੀ ਫਿਰੇ ਮੰਮੀ ਜੀ ਮੈਨੂੰ ਆਹ ਨੀ ਆਉਂਦਾ ਤੇ ਮੰਮੀ ਜੀ ਮੈਨੂੰ ਆਹ ਨੀ ਆਉਂਦਾ।
ਨਾ ਨਾ ਭੈਣ ਜੀ, ਗਰੀਬ ਘਰ ਦੀ ਕੁੜੀ ਆ। ਤੂੰ ਆਪੇ ਕਹਿੰਨੀ ਸੀ ਨਾ ਗਰੀਬ ਘਰ ਦੀ ਚੱਲੂਗੀ ਤੇ ਪਰ ਮੇਰੇ ਆਖੇ ਹੀ ਲੱਗੇ, ਮੇਰਾ ਘਰ ਸਾਂਭੇ, ਬਿਲਕੁਲ ਉਦਾਂ ਦੀ ਕੁੜੀ ਆ।
ਅੱਛਾ, ਜ਼ਿਆਦਾ ਗਰੀਬ ਘਰ ਦੀ ਤੇ ਨਹੀਂ ਆ?
ਉਹ ਤੂੰ ਕੀ ਲੈਣਾ ਵਾ ਨੀ ਵਿੱਚੋਂ?
ਓਏ ਹੋਏ, ਕਿਹੜਾ ਵੇਲਾ ਘੜੀ ਸੀ ਜਿਹੜਾ ਮੈਨੂੰ ਕਹਿ ਬੈਠੀ ਕਿ ਗਰੀਬ ਘਰ ਦੀ ਚਾਹੀਦੀ ਹੈ। ਹੁਣ ਤਾਂ ਮੈਂ ਕੁਛ ਕਹਿ ਵੀ ਨਹੀਂ ਸਕਦੀ। ਹੂੰ।
ਨਹੀਂ ਭੈਣ ਜੀ, ਕੀ ਬੋਲੀ ਜਾਨੀ ਪਰੇ ਨੂੰ ਮੂੰਹ ਕਰਕੇ, ਕੀ ਹੋਇਆ ਵਾ?
ਆਹ ਕੁਛ ਨਹੀਂ ਬੋਲਦੀ ਮੈਂ। ਕੌਣ ਕੌਣ ਆ ਪਰਿਵਾਰ 'ਚ?
ਲੈ ਮਾਂ ਵਾ, ਦੋ ਭੈਣਾਂ ਨੇ, ਕਿਤੇ ਕਿੰਨੀਆਂ ਸੋਹਣੀਆਂ ਵਾ ਦੋਵੇਂ ਭੈਣਾਂ। ਮੈਂ ਪਰ ਨਿੱਕੀ ਦਾ ਰਿਸ਼ਤਾ ਤੈਨੂੰ ਕਰ ਤੇਰੇ ਮੁੰਡੇ ਨੂੰ ਕਰਾਉਣ ਲੱਗੀ ਆ।
ਦੋਵੇਂ ਭੈਣਾਂ ਹੀ ਆ?
ਦੋਵੇਂ ਭੈਣਾਂ ਵਾ।
ਤੇ ਭਰਾ ਭਰੂ ਨਹੀਂ ਹੈਗਾ?
ਨਹੀਂ ਨਹੀਂ, ਭਰਾ ਨਹੀਂ ਹੈਗਾ ਵਿਚਾਰੀਆਂ ਦਾ।
ਅੱਛਾ, ਭਰਾ ਵੀ ਨਹੀਂ ਹੈਗਾ। ਅੱਛਾ, ਕਰਦੇ ਕੀ ਹੈ, ਕੀ ਕਰਦੀ ਕੀ ਕੁੜੀ ਦਾ ਖਰਚਾ ਖੁਰਚਾ ਕੀ ਹਿਸਾਬ ਨਾਲ ਚੱਲਦਾ?
ਨਹੀਂ ਕਰਨਾ ਕੀ, ਮਾਂ ਵਿਚਾਰੀ ਸਲਾਈਆਂ ਕਰਦੀ ਆ ਤੇ ਕੁੜੀਆਂ ਜਿਹੜੀਆਂ ਨਾ ਦੱਬ ਕੇ ਪੜੀਆਂ ਵਾ, ਕਿਤੇ ਕੋਈ ਕਮੀ ਨਹੀਂ ਕੁੜੀਆਂ ਦੇ ਵਿੱਚ ਹੈਗੀ। ਕੱਲ ਨੂੰ ਭਾਵੇਂ ਤੇਰੇ ਘਰ ਆਵੇ ਤੇ ਭਾਵੇਂ ਵਧੀਆ ਨੌਕਰੀ ਕਰ ਸਕਦੀਆਂ ਵਾ, ਚਾਰ ਪੈਸੇ ਕਮਾ ਸਕਦੀਆਂ ਵਾ ਕੁੜੀਆਂ।
ਨਹੀਂ, ਸਿਲਾਈ ਵਧੀਆ ਬੁਟੀਕ ਬਟਾਕ ਖੋਲੀ?
ਨਹੀਂ ਨਹੀਂ, ਵਿਚਾਰੀ ਘਰ ਹੀ ਕਰਦੀ ਆ, ਘਰ ਹੀ ਜਿੱਦਾਂ ਆਲੇ ਦੁਆਲੇ ਦੇ ਤੇਰੇ ਵਰਗੇ ਮੇਰੀਆਂ ਵਰਗੀਆਂ ਭੈਣਾਂ ਦੇ ਜਾਂਦੀਆਂ ਵਾ ਤੇ ਵਿਚਾਰੀ ਸੀਨ ਲੈਂਦੀ ਆ।
ਅੱਛਾ, ਸੂਟ ਸੀਂਦੀ ਨਾਲੇ।
ਮੈਨੂੰ ਨਾ ਤੇਰੇ ਭਾਵ ਜੇ ਅਜੇ ਕੱਲ ਚੰਗੇ ਨਹੀਂ ਲੱਗਣ ਦੇ, ਗੱਲ ਕੀ ਆ?
ਨਹੀਂ ਨਹੀਂ, ਗੱਲ ਮੈਂ ਸੋਚਣ ਡਈ ਆ ਕਿ ਜੇ ਇੱਧਰੋਂ ਉੱਧਰੋਂ ਕਰਦੀ ਮਾੜਾ ਮੋਟਾ ਵਿਚਾਰੀ ਤੇ ਕੁੜੀਆਂ ਵੀ ਉਹਨੇ ਪੜ੍ਹਾ ਲੀਆਂ ਦੱਬ ਕੇ, ਤੇ ਵੱਡੀ ਕੁੜੀ ਦਾ ਕਿਉਂ ਨਹੀਂ ਕਰਨਾ?
ਨਹੀਂ ਭੈਣਾ, ਸੌ ਪਰਦੇ ਹੁੰਦੇ ਆ ਘਰ ਦੇ। ਹੁਣ ਉਹ ਵਿਚਾਰੀ ਜਿਹੜੀ ਆ ਵੱਡੀ, ਉਹਨੂੰ ਆ ਕਿ ਮੈਂ ਆਪਣੀ ਛੋਟੀ ਭੈਣ ਨੂੰ ਪੜ੍ਹਾ ਲਵਾਂ, ਮਾਂ ਦੇ ਨਾਲ ਥੋੜਾ ਹੱਥ ਵਟਾਵਾਂ, ਤੇ ਹੁਣ ਨੌਕਰੀ ਲੱਭਦੀ ਫਿਰਦੀ ਆ ਕਿ ਮੈਂ ਵੀ ਕੋਈ ਨੌਕਰੀ ਕਰਾਂ, ਤਾਂ ਵਿਚਾਰੀ ਥੋੜੀ ਉਮਰ ਹੋ ਗਈ ਆ, ਤਾਂ ਕਰਕੇ ਉਹ ਤਾਂ ਰਿਸ਼ਤਾ ਨਹੀਂ ਹਜੇ ਹੋਣ ਡਿਆ। ਜੇ ਤੂੰ ਕਵੇਂ ਤੇ ਤੇਰੇ ਭਰਾ ਨੂੰ ਕਰਾਦਾ ਨਹੀਂ ਮੈਂ।
ਚੁੱਪ ਕਰ ਜਾ।
ਕੀ ਹੋ ਗਿਆ ਤੈਨੂੰ?
ਅੱਜ ਤੇ ਆਹ ਗੱਲ ਕਹਿਤੀ, ਗਾਂਹ ਨਾ ਕਹਿ ਦੀ, ਅੱਗੇ ਹੀ ਬੜਾ ਛੰਨ ਛੰਨ ਵਾਲੀ ਦਾ ਸਿਆਪਾ ਪਿਆ ਈ ਮੇਰੇ ਸਿਰ ਤੇ। ਭੈਣਾ ਇੰਨੀ ਉਹਦੀ ਉਮਰ ਹੋ ਗਈ ਆ ਤੇ ਹੁਣ ਮੈਂ ਉਹਨੂੰ ਦੇਵਾਂ ਵਿਆਹ ਕਰਾ ਕੇ? ਤੂੰ ਰਹਿਣ ਦੇ, ਟੱਕਿਆ ਰਹਿਣ ਦੇ ਜਿੱਥੇ ਹੈਗਾ, ਨਾਲੇ ਤੂੰ ਕਿਹੜਾ ਜਾਣਦੀ ਨੀ ਉਹਦੇ ਲੱਛਣ।
ਚੱਲ ਉਹਨੂੰ ਛੱਡ ਤੂੰ, ਤੇ ਕਰਨ ਬਾਰੇ ਕੀ ਸੋਚਿਆ ਈ ਫਿਰ? ਮੈਂ ਕਰਾਂ ਨਾ ਉਹਨਾਂ ਨਾਲ ਗੱਲ? ਨਾਲ ਦੂਜੀ ਗੱਲ ਨੀ, ਤੂੰ ਆਪਣੇ ਭਰਾ ਦਾ ਵਿਆਹ ਕਰਨਾ ਹੀ ਨਹੀਂ ਆ, ਤੇ ਨਾਲੇ ਹਜੇ ਤੱਕ ਤੂੰ ਉਹਦਾ ਵਿਆਹ ਕੀਤਾ ਹੀ ਨਹੀਂ।
ਉਹ ਨਹੀਂ ਨਹੀਂ, ਇਹ ਉਹ ਨੀ ਗੱਲ ਹੈਗੀ, ਕਰਨਾ ਕਿਉਂ ਨੀ, ਮੈਨੂੰ ਤਾਂ ਬੜੇ ਹੀ ਚਾਅ ਸੀ ਭੈਣੇ ਵਿਆਹ ਕਰਨ ਦੇ, ਪਰ ਤੂੰ ਇਹਨੂੰ ਲੁਕੋ ਵੀ ਤੇਰੇ ਤੋਂ ਕਾਹਦਾ ਈ, ਜਿੰਨੀ ਉਹ ਸ਼ਰਾਬ ਪੀਂਦਾ ਵਾ। ਕੁੜੀ ਮੈਂ ਰੋੜਨੀ ਉਹਦੇ ਗਲ ਪਾ ਕੇ, ਹੈਂ? ਇੱਥੇ ਤੇ ਮੇਰੀ ਨੀ ਜਾਨ ਖਾਂਦਾ, ਮੈਂ ਤੇ ਭੈਣ ਆ, ਇੱਕੋ ਢਿੱਡੋਂ ਜੰਮੇ, ਤੇ ਮੈਂ ਤੇ ਸਹਿ ਲੂੰਗੀ, ਅਗਲੀ ਬਗਾਨੀਆਂ ਸਹਿੰਦੀਆਂ ਈ। ਕਮਾਈ ਤੇ ਤੇਰੇ ਸਾਹਮਣੇ ਕੋਈ ਕਰਦਾ ਨੀ। ਹੈਂ?
ਨਹੀਂ ਕੀ ਪਤਾ ਉਹ ਵਿਆਹ ਹੋ ਜੇ ਤੇ ਸੁਧਰ ਹੀ ਜਾਵੇ ਕਿਤੇ।
ਨੀ ਭੈਣਾ ਨਹੀਂ ਸੁਧਰਦੇ, ਮੁੱਢੋਂ ਵਿਗੜੇ।
ਦੋਵੇਂ ਜਣੀਆਂ ਹੋਊਗੀਆਂ ਆਪਸ ਚ ਕਿਤੇ ਰਲ ਮਿਲ ਕੇ ਰਹੋਗੀਆਂ, ਕੱਲ ਨੂੰ ਇੱਕ ਦੂਜੀ ਦੀ ਸੇਵਾ ਕਰੋਗੀਆਂ।
ਨੀ ਮੈਨੂੰ ਆਪ ਬੜਾ ਚਾਅ ਸੀ ਮੇਰੀ ਭਰਜਾਈ ਆਵੇ, ਮੈਂ ਤੇ ਪੂਰੇ ਚਾਅ ਨਾਲ ਕਰਨੇ ਸੀ, ਮੈਨੂੰ ਬੜਾ ਹੀ ਸ਼ੌਂਕ ਸੀ ਮੇਰੀ ਭਰਜਾਈ ਆਉਂਦੀ ਮੇਰੀ ਸੇਵਾ ਕਰਦੀ, ਪਰ ਇਹ ਨਖੱਤੇ ਨੇ ਤੇ ਮੇਰੀਆਂ ਬੇੜੀਆਂ ਚ ਵੇ- ਵੱਟੇ ਹੀ ਪਾਤੇ। ਇਹ ਤੇ ਇੰਨਾ ਕੁ ਠੂਠਾ ਪੀ ਲੱਗ ਪਿਆ, ਤੈਨੂੰ ਮੈਂ ਕੀ ਦੱਸਾਂ, ਮੂੰਹ ਤੇ ਮੱਖੀਆਂ ਬਹਿੰਦੀਆਂ ਸੀ ਜਦੋਂ ਸੁੱਤਾ ਹੁੰਦਾ ਸੀ।
ਹਾਏ ਹਾਏ, ਇੰਨੀ ਪੀਂਦਾ ਹੁਣ ਫੇਰ?
ਤੇ ਹੋਰ ਹੁਣ ਹਟ ਗਿਆ ਈ ਜਦੋਂ ਦੇ ਸ਼ਹਿਰ ਆਏ, ਥੋੜਾ ਜਿਹਾ ਬਾਊ ਬਣ ਕੇ ਰਹਿਣ ਲੱਗਾ ਈ। ਪਿੰਡ ਤੇ ਇਹਨੇ ਗਿਲਤੀ ਗਾਲਤੀ। ਉਹ ਮੈਂ ਭੈਣ ਹਾਂ, ਮੈਨੂੰ ਪਤਾ ਮੈਂ ਕਿੱਦਾਂ ਇਹਨੂੰ ਸਾਂਭਿਆ ਵਾ।
ਹਾਏ ਹਾਏ,
ਲੋਕੀ ਮੈਨੂੰ ਲਾਂਭੇ ਦਿੰਦੇ ਹੁੰਦੇ ਸੀ, ਨੀ ਤੇਰਾ ਭਰਾ ਉੱਥੇ ਡਿੱਗਾ, ਨੀ ਤੇਰਾ ਭਰਾ ਉੱਥੇ ਡਿੱਗਾ। ਤੈਨੂੰ ਕੀ ਪਤਾ ਮੈਂ ਕਿੱਦਾਂ ਇਹਨੂੰ ਸਾਂਭਿਆ ਵਾ। ਆਹ ਤੇ ਕਰਨ ਹੋ ਗਿਆ ਵੱਡਾ ਇਹਦੇ ਹਾਨ ਦਾ, ਤੇ ਹੁਣ ਕਰਨ ਸਾਂਭਦਾ ਵਾ।
ਇਹ ਤੇ
ਮੇਰੀ ਅੱਧੀ ਟੈਨਸ਼ਨ ਕਰਨ ਨੇ ਚੁੱਕੀ ਆ।
ਤੇ ਮੇਰੀ ਗੱਲ ਸੁਣ, ਆ ਕਰਨ ਤੇ ਨੀ ਕਿਤੇ ਪੀਂਦਾ ਪੁੰਦਾ? ਉਹ ਮਾਮੇ ਮਗਰ ਲੱਗ ਕੇ ਤੇ ਉਹ ਵੀ ਪੈਗ ਲਾ ਲੈਂਦਾ ਹੋਵੇ ਭਲਾ।
ਨਾ ਨੀ ਨਾ, ਉਹ ਨਾ ਭੈਣੇ, ਮੇਰੇ ਮੁੰਡੇ 'ਚ ਤੇ ਕੋਈ ਐਬ ਨੀ, ਹੀਰਾ ਵਾ ਮੇਰਾ ਮੁੰਡਾ। ਤੇ ਕਮਾਈ ਜੋ ਸਵੇਰ ਤੋਂ ਜਾਂਦਾ ਸ਼ਾਮੀ ਘਰ ਵੜਦਾ, ਮਜਾਲ ਆ ਕਿਤੇ ਇੱਕ ਰੁਪਈਆ ਫਾਲਤੂ ਖਰਚ ਜੇ।
ਨਹੀਂ, ਮੈਨੂੰ ਇਦਾਂ ਦਾ ਹੀ ਚਾਹੀਦਾ ਸੀ। ਮੈਂ ਕੁੜੀਆਂ ਰੋੜਨੀਆਂ ਨਹੀਂ ਚਾਹੁੰਦੀ, ਬਹੁਤ ਬੀਬੀਆਂ ਕੁੜੀਆਂ ਵਾ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ।
ਮੈਂ ਕਰਨ ਦੀ ਤੈਨੂੰ ਇੰਨੀ ਕੁ ਸਿਫਤ ਕਰਾਂ, ਬਾਹਰੋਂ ਰੋਟੀ ਨਹੀਂ ਖਾਂਦਾ, ਕਹਿੰਦਾ ਮਾਂ ਜੋ ਤੂੰ ਬਣਾ ਕੇ ਦੇਂਗੀ ਮੈਂ ਤੇ ਉਹੀ ਖਾਊਂਗਾ। ਸੱਚੀ ਗੱਲ ਈ। ਦੂਜੀ ਗੱਲ ਹੋਰ ਮੈਂ ਤੈਨੂੰ ਦੱਸਾਂ, ਨੀ ਭਲਾ ਮਕਾਨ ਮਕੂਨ ਕਿਰਾਏ ਤੇ ਤੇ ਨਹੀਂ ਰਹਿੰਦੀਆਂ ਉਹ?
ਨਹੀਂ ਨਹੀਂ, ਮਕਾਨ ਤੇ ਆਪਣਾ ਹੀ ਆ ਉਹਨਾਂ ਦਾ।
ਅੱਛਾ, ਮਕਾਨ ਆਪਣਾ ਹੀ ਆ?
ਹਾਂ ਹਾਂ।
ਅੱਛਾ, ਤੇ ਚੱਲ ਉਹ ਤੇ ਕੋਈ ਨੀ, ਧੀਆਂ ਧਿਆਣੀਆਂ, ਮੈਨੂੰ ਤੇ ਤਿੰਨੀ ਕੱਪੜੀ ਕੁੜੀ ਦੇ ਦੇ, ਉਹ ਨੀ ਕੋਈ ਗੱਲ ਹੈ, ਤੇ ਧੀਆਂ ਦਾ ਹੀ ਆ ਸਾਰਾ ਕੁਛ ਜੋ ਵੀ ਆ।
ਤਾਂ ਹੀ ਤੇ ਮੈਂ ਤੇਰੇ ਕੋਲ ਆਈ ਆ। ਮੈਂ ਤੇ ਕਿਹਾ ਉਹਨਾਂ ਕੁੜੀਆਂ ਵਾਸਤੇ ਤੇਰਾ ਮੁੰਡਾ ਜਿਹੜਾ ਨਾ ਉਹ ਬਹੁਤ ਵਧੀਆ, ਜਿਹੜੀ ਛੋਟੀ ਕੁੜੀ ਆ ਨਾ ਸਿਮਰਤ, ਉਹਦਾ ਵਿਆਹ ਕਰਾਉਣਾ ਮੈਂ, ਤੈਨੂੰ ਪਤਾ ਕਰਨ ਦੇ ਨਾਲ।
ਅੱਛਾ, ਨਾਂ ਸਿਮਰਤ ਆ ਕੁੜੀ ਦਾ? ਨੀ ਨਾਂ ਵੀ ਕਿੱਡਾ ਸੋਹਣਾ ਏ ਨੀ, ਸਿਮਰਤ ਤੇ ਕਰਨ, ਜੱਚ ਗਿਆ ਈ ਨਾਂ।
ਹਾਂ, ਸਿਮਰਤ ਨਾਮ। ਬਹੁਤ ਵਧੀਆ ਕੁੜੀ ਆ, ਬਹੁਤ ਵਧੀਆ।
ਚੱਲ ਕੋਈ ਗੱਲ ਨੀ, ਤੂੰ ਇੰਜ ਕਰੀ, ਮੇਰੇ ਨਾ ਫੋਨ ਤੇ ਫੋਟੋ ਜੀ ਸੈਂਡ ਕਰਤੀ ਕੁੜੀ ਦੀ, ਠੀਕ, ਰਾਤੀ ਮੇਰਾ ਮੁੰਡਾ ਆਉਂਦਾ ਨਾ, ਮੈਂ ਉਹਨੂੰ ਵਿਖਾਊਂਗੀ।
ਹਮ, ਠੀਕ ਆ ਠੀਕ ਆ, ਕੋਈ ਨੀ, ਫੋਟੋ ਮੈਂ ਕਰ ਦੂੰਗੀ। ਹੂੰ।
ਤੇ ਨਾਲੇ ਨਾ ਤੈਨੂੰ ਪਤਾ ਮੁੰਡੇ ਨੂੰ ਕਿਹੜਾ ਮਨਾਉਣਾ ਸੌਖਾ ਪਿਆ ਵਾ ਹਜੇ ਤੇ।
ਹਾਂ
ਉਹ ਕਹਿੰਦਾ ਮੰਮੀ ਮੈਂ ਹੋਰ ਕੰਮ ਵਧਾਉਣਾ, ਹੋਰ ਕੰਮ ਵਧਾਉਣਾ। ਜਦੋਂ ਕੰਮਾਂ 'ਚ ਪੈ ਜਾਂਦੇ ਮੁੰਡੇ, ਕਿੱਥੇ ਉਹਨਾਂ ਨੂੰ ਧਿਆਨ ਰਹਿੰਦਾ ਈ।
ਨਹੀਂ ਕੋਈ ਨੀ, ਤੂੰ ਸਮਝਾਵੀਂ ਉਹਨੂੰ ਵੀ ਪੜ੍ਹੀ ਲਿਖੀ ਕੁੜੀ ਆ, ਤੇਰੇ ਨਾਲ ਹੱਥ ਵੰਡਾਊਗੀ ਕੰਮ ਦੇ ਵਿੱਚ ਵੀ, ਕਾਰੋਬਾਰ 'ਚ।
ਨਹੀਂ ਨਹੀਂ, ਉਹ ਨਹੀਂ ਮੈਨੂੰ ਕੋਈ ਟੈਨਸ਼ਨ, ਮੈਨੂੰ ਤਾਂ ਘਰ ਸਾਂਭਣ ਵਾਲੀ ਚਾਹੀਦੀ।
ਨਾ ਉਹ ਤੇ ਫਿਰ ਤੂੰ ਫਿਕਰ ਹੀ ਨਾ ਨਾ ਕਰ।
ਚੱਲ ਸਾਰੀ ਉਮਰ ਕੰਮ ਮੇਰੇ ਮੁੰਡੇ ਨੇ ਵਾਧੂ ਕਰ ਲਿਆ, ਨਹੀਂ ਹੁਣ ਤੇ ਬਥੇਰਾ ਕਾਰੋਬਾਰ ਐ, ਮੈਂ ਬਾਬੇ ਦੀ ਫੁੱਲ ਕਿਰਪਾ।
ਨਹੀਂ ਘਰ ਬਹੁਤ ਸੋਹਣਾ ਬਣਾ ਲਿਆ ਤੂੰ, ਬਹੁਤ ਬਹੁਤ ਵਧਾਈਆਂ ਹੋਣ ਤੈਨੂੰ।
ਚੱਲ ਭੈਣੇ, ਹੁਣ ਮੈਂ ਤੇਰੇ ਜੋਗੀ ਘੁੱਟ ਘੁੱਟ ਚਾਹ ਬਣਾ ਲਿਆ ਵਾਂ।
ਨਾ ਨਾ ਭੈਣੇ, ਚਾਹ ਨਹੀਂ ਮੈਂ ਪੀਣੀ ਹੁਣੇ।
ਹਾਏ ਹਾਏ, ਇੰਨੇ ਚਿਰਾਂ ਬਾਅਦ ਆਈ, ਖਾਲੀ ਜਾਏਂਗੀ?
ਨਾ ਨਾ ਕੋਈ ਨੀ, ਚਾਹ ਹੁਣੇ ਨਾ ਗਵਾਂਢ ਗਈ ਸੀ ਮੈਂ, ਉਹਨਾਂ ਨੂੰ ਵੀ ਮਿਲਣ ਗਈ ਸੀ, ਇਦਾਂ ਹੀ ਉਹ ਵੀ ਤੇਰੇ ਵਾਂਗੂ ਸਹੇਲੀ ਭੈਣ ਮੇਰੀ, ਤੇ ਮੈਂ ਚੱਲ ਉਹਨੂੰ ਉਹਨੇ ਪਿਆਤੀ, ਹੁਣ ਫਿਰ ਇੱਥੇ ਚਾਹ ਨੇ ਘਬਰਾਹਟ ਬੜੀ ਹੁੰਦੀ ਉਹ ਫਿਰ।
ਅੱਛਾ ਚੱਲ ਕੋਈ ਨੀ, ਆਈ ਫਿਰ, ਠੀਕ ਆ।
ਹਾਂ ਕੋਈ ਨੀ, ਮੈਂ ਫੇਰ ਆਊਂ ਤੇ ਸੋਚੀ ਜ਼ਰੂਰ ਆ ਗੱਲ, ਤੇ ਫੋਟੋ ਮੈਂ ਸੈਂਡ ਕਰ ਦੂੰਗੀ ਤੈਨੂੰ।
ਤੇ ਹਾਂ, ਫੋਟੋ ਮੈਨੂੰ ਸੈਂਡ ਕਰਦੀ, ਤੈਨੂੰ ਪਤਾ ਕਮੀ ਸਾਡੇ ਘਰ ਕੋਈ ਨਹੀਂ।
ਠੀਕ ਆ ਠੀਕ। ਨਾ ਨਾ ਉਹ ਤੇ ਮੈਂ ਵੇਖ ਲਿਆ ਵਾ, ਬਹੁਤ ਸੋਹਣਾ ਸਭ ਕੁਛ, ਤੇ ਕੁੜੀ ਕਿਤੇ ਖੁਸ਼ ਰਹੂਗੀ।
ਠੀਕ ਹੈ ਨਾ? ਚੱਲ ਚੱਲ ਠੀਕ ਹੈ ਭੈਣੇ, ਚੰਗਾ ਫਿਰ।
ਠੀਕ ਹੈ, ਹਾਂ ਮੈਨੂੰ ਵੀ ਕਿਤੇ ਅਸੀਸਾਂ ਦਊਗੀ ਕਿਤੇ ਨਿਆਣੀ।
ਹਾਂ ਹਾਂ, ਕੋਈ ਗੱਲ ਨੀ, ਤੈਨੂੰ ਸਾਪ ਪੱਕੀ ਮੇਰੇ ਵੱਲੋਂ।
ਹਾਂ ਹਾਂ ਚੱਲ ਠੀਕ ਆ, ਓਕੇ ਸਤਿ ਸ਼੍ਰੀ ਅਕਾਲ।
ਚੰਗਾ ਫਿਰ, ਸਤਿ ਸ੍ਰੀ ਅਕਾਲ ਭੈਣੇ।
ਹਾਂਜੀ।
ਚੱਲ ਗਈ। ਚੱਲ ਲਾਵਾਂ ਮੈਂ ਕਰਨ ਨੂੰ ਫੋਨ, ਮਰ ਜਾਣੇ ਨੂੰ ਕਵਾਂ ਆ ਜਾ, ਉੱਡਿਆ ਹੀ ਆਉਣਾ। ਉਹਨੂੰ ਮੈਂ ਜਦ ਦੱਸਿਆ ਨਾ ਪੁੱਤ ਤੇਰਾ ਰਿਸ਼ਤਾ ਆਇਆ, ਪਤਾ ਨੀ ਕਿਹੜੇ ਬਾਬੇ ਕੋ ਕੀਲ ਕਰਾ ਕੇ ਲਿਆਇਆ। ਮੈਨੂੰ ਕਹਿੰਦਾ ਸੀ ਮੇਰਾ ਵਿਆਹ ਕਰ ਦੇ, ਪਤਾ ਨੀ ਜ਼ਬਾਨ ਵੀ ਕਿਹੋ ਜਿਹੀ ਕੱਢੀ, ਝੱਟ ਹੀ ਪੂਰੀ ਹੋ ਜਾਂਦੀ। ਰਿਸ਼ਤਾ ਵੀ ਆ ਗਿਆ ਹੀ ਇਹਦਾ। ਤੇ ਪਹਿਲੋਂ ਤੇ ਮੈਨੂੰ ਨਾ ਇਹਨੂੰ ਸ਼ਰਾਬੀ ਨੂੰ ਚਾਰ ਦਿਨ ਘਰੋਂ ਕੱਢਣਾ ਪੈਣਾ ਕਿਤੇ, ਜੇ ਇਹ ਨਾ ਨਾ ਗਿਆ ਤੇ ਰਿਸ਼ਤਾ ਸਿਰੇ ਨਹੀਂ ਚੜਨਾ। ਇੱਕ ਤੇ ਇਹਦਾ ਠੂਠਾ ਨਹੀਂ ਬੰਦ ਹੋਣਾ, ਦੂਜਾ ਇਹਨੇ ਵਿੱਚ ਟੰਗ ਅੜਾਉਣੀ ਕਿ ਮੇਰਾ ਰਿਸ਼ਤਾ ਪਹਿਲੋਂ ਕਰਾ। ਰੋਂਦਾ ਇਹ ਵੀ ਵਿਆਹ ਨੂੰ, ਮੈਂ ਤੇ ਫਾਹੇ ਨੂੰ ਫੜੀ ਜਾਣਾ। ਕੋਈ ਨਾ, ਅੱਜ ਕਰਨ ਨਾਲ ਸਾਰੀ ਗੱਲ ਕਰ ਲੈਣੀ, ਇਹਦੇ ਕੰਨੀ ਆਵਾਜ਼ ਨਹੀਂ ਪੈਣ ਦੇਣੀ, ਇਹਨੂੰ ਪਿੰਡ ਹੀ ਕੱਢਦੀ ਚਾਰ ਦਿਨ। ਫੋਟੋ ਮੰਗਾਵਾਂ ਨਾਲੇ ਨਾ ਪਹਿਲੋਂ ਮੈਨੂੰ ਨਾ ਇਹਨੂੰ ਪਹੁੰਚ ਲੈਂਦੇ ਘਰ ਵਿਮਲ ਨੂੰ, ਇਹਨੂੰ ਕਹਿੰਨੀ ਆ ਪਤਾ ਕਰ ਮਕਾਨ ਕਿੰਨੇ ਗੱਜ ਦਾ ਵਾ, ਪਤਾ ਤੇ ਲੱਗੇ ਮੈਨੂੰ ਕਿੰਨੇ ਕੁ ਲੱਖਾਂ ਦੀਆਂ ਮਾਲਕ ਆ ਕੁੜੀਆਂ। ਵੇਖਾਂਗੀ ਫਿਰ ਮੈਂ ਸਾਰਾ ਪਤਾ ਕਰਕੇ ਫੇਰ ਹੀ ਰਿਸ਼ਤੇ ਨੂੰ ਹਾਮੀ ਭਰੂੰਗੀ, ਐਡੀ ਵੀ ਮੈਂ ਪੱਧਰੀ ਨਹੀਂ ਹੈਗੀ।